ਆਪਦੀ ਰਾਜਨੀਤੀ ਕਰਨ, ਮੁੱਦਿਆਂ ਤੇ ਕਰਨ, ਮੁੱਦਿਆਂ ਤੇ ਗੱਲ ਕਰਨ। ਜੇ ਅਕਾਲੀ ਦਲ ਦੇ ਵਿਰੁੱਧ ਕੋਈ ਬੋਲਦਾ, ਜੇ ਅਕਾਲੀ ਦਲ ਦੇ ਵਿਰੁੱਧ ਕੋਈ ਬੋਲਦਾ ਤੇ ਜੇ ਅਕਾਲੀ ਦਲ ਦੇ ਕਿਸੇ ਆਗੂ ਦੇ ਵਿਰੁੱਧ ਬੋਲਦਾ ਤੇ ਫਿਰ ਲਿਹਾਜ਼ ਨਹੀਂ, ਕੋਈ ਲਿਹਾਜ਼ ਨਹੀਂ। ਫਿਰ ਅਸੀਂ ਜਾਣੀਏ ਭਾਵੇਂ ਸਾਡੇ ਮੁਕੱਦਮੇ ਹੁੰਦੇ, ਸਾਨੂੰ ਪਰਵਾਹ ਨਹੀਂ। ਛਿੱਤਰ ਫੇਰਾਂਗੇ ਰੀਝ ਨਾਲ।
ਅਕਾਲੀ ਆਗੂ ਵਿਰਸਾ ਸਿੰਘ Valtoha ਦੇ ਇਹ ਬੋਲ ਸਾਫ਼ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਅਕਾਲੀ ਦਲ ਕਿਸ ਹੱਦ ਤੱਕ ਜਾਣ ਨੂੰ ਤਿਆਰ ਹੈ। Valtoha ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਨ ਦੀ ਨਸੀਹਤ ਦਿੱਤੀ ਤੇ ਨਾਲ ਹੀ ਨਿੱਜੀ ਸਿਆਸੀ ਹਮਲੇ ਕਰਨ ਵਾਲਿਆਂ ਨੂੰ ਦੋ ਦੋ ਹੱਥ ਕਰਨ ਦੀ ਚੁਣੌਤੀ ਵੀ। ਤਰਨਤਾਰਨ ਦੇ ਪਿੰਡ ਭਿੱਖੀਵਿੰਡ ਪਹੁੰਚੇ Valtoha ਨੇ ਅਕਾਲੀ ਵਰਕਰਾਂ ਨੂੰ ਖੁੱਲੀ ਛੋਟ ਦਿੰਦਿਆਂ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦਾ ਕੋਈ ਵੀ ਆਗੂ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ ਬੋਲਦਾ ਏ ਤਾਂ ਉਸ ਦੀ ਲਿਹਾਜ਼ ਨਹੀਂ ਕਰਨੀ ਤੇ ਬਾਕੀ ਕੋਰਟ ਕਚਹਿਰੀ ਉਹ ਖੁਦ ਵੇਖ ਲੈਣਗੇ। Valtoha ਇੱਥੇ ਹੀ ਨਹੀਂ ਰੁਕੇ। ਤਰਨਤਾਰਨ ਦੇ ਇੱਕ ਪਿੰਡ ਵਿੱਚ ਅਕਾਲੀ ਕਾਰਕੁਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਵਾਲਿਆਂ ਦੇ ਨਾਲ ਕੀਤੀ ਕੁੱਟਮਾਰ ਦੇ ਵਾਕਿਏ ਨੂੰ ਵੀ ਉਹਨਾਂ ਨੇ ਖੁਦ ਬਿਆਨ ਕੀਤਾ।
ਤੈਨੂੰ ਹੁਣ ਦੱਸਾਂਗੇ ਆ ਕੰਬੋ ਕਹਿਣਾ ਕਿੱਥੇ ਹੈ, ਉੱਠ ਖੜਾ ਹੋ। ਕੱਲ ਕੰਬੋ ਕੇ ਜਾ ਕੇ ਟੈਂਪੂ ਦੇ ਉੱਤੇ ਮੇਰੇ ਵਿਰੁੱਧ ਬੋਲਣ, ਟੈਂਪੂ ਜਿਹਾ ਲਾਇਆ, ਅਵਾ ਤਵਾ ਬੋਲੀ ਜਾਣ, ਜੋ ਮੂੰਹ ਚ ਆਵੇ। ਇਹ ਤੇ ਨਹੀਂ ਸੀ, ਵਰਕਰਾਂ ਨੇ ਘੇਰ ਲਿਆ ਕਿ ਤੁਹਾਡੀ ਜੁਰਤ ਕਿਵੇਂ ਪੈ ਗਈ, ਤੁਸੀਂ ਅਕਾਲੀ ਦਲ ਦੇ ਵਿਰੁੱਧ, ਲੀਡਰਾਂ ਦੇ ਵਿਰੁੱਧ ਬੋਲਦੇ ਜਾਂ ਆਗੂਆਂ ਦੇ ਵਿਰੁੱਧ ਬੋਲਦੇ। ਆਂਦੇ ਜੀ ਅਸੀਂ ਤੇ ਆਮ ਆਦਮੀ ਪਾਰਟੀ ਵਾਲੇ। ਦਿੱਤਾ ਤੇ ਵੱਡੇ ਆਮ ਆਦਮੀ ਪਾਰਟੀ ਦੇ ਫੜ ਕੇ ਢਾਲੇ, ਛਿੱਤਰ ਫੇਰਿਆ ਨਹੀਂ ਨਾਲ ਜਦੋਂ ਪੰਗਾ ਲਿਆ ਅਗਲੇ ਬੰਨੇ, ਤੇ ਫਿਰ ਆ ਵਿੱਚ ਹੀ ਆੜੇ ਹੈਗੇ ਆ, ਗੱਡੀਆਂ ਗੁੱਡੀਆਂ ਲੈ ਕੇ ਉੱਥੇ ਪਹੁੰਚ ਗਏ।
Valtoha ਸਾਹਿਬ ਆਮ ਆਦਮੀ ਪਾਰਟੀ ਨੂੰ ਤਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੀ ਨਸੀਹਤ ਦੇ ਰਹੇ ਨੇ, ਪਰ ਖੁਦ ਇਸ ਉੱਤੇ ਅਮਲ ਕਰਦੇ ਨਜ਼ਰ ਨਹੀਂ ਆ ਰਹੇ। ਉਹਨਾਂ ਦੇ ਭਾਸ਼ਣ ਵਿੱਚ ਮੁੱਦਿਆਂ ਦੀ ਗੱਲ ਘੱਟ ਅਤੇ ਵਿਰੋਧੀਆਂ ਦੇ ਖਿਲਾਫ ਭੜਾਸ ਜ਼ਿਆਦਾ ਸੀ।